ਅੱਜ ਅੰਮ੍ਰਿਤਸਰ ਆਏ ਜੀ, ਕੀ ਕਹਿਣਾ?
ਜੈ ਸ਼੍ਰੀ ਕ੍ਰਿਸ਼ਨਾ, ਜੈ ਸ਼੍ਰੀ ਰਾਧੇ। ਠਾਕੁਰ ਜੀ ਕਾ ਆਸ਼ੀਰਵਾਦ ਸਦਾ ਸੱਪਰ ਬਣਾ ਰਹੇ, ਬਾਂਕੇ ਬਿਹਾਰੀ ਕਿਰਪਾ ਸਦਾ ਸੱਪਰ ਬਣੀ ਰਹੇ। ਦੇਸ਼ ਭਗਤ ਤੇ ਪਹੁੰਚ ਗਏ ਅੰਮ੍ਰਿਤਸਰ, ਕਿਉਂਕਿ ਦੇਸ਼ ਭਗਤ ਆ। ਮੈਂ ਪਿੱਛੇ ਗੱਲ ਕਹੀ ਸੀ ਕਿ ਮੋਦੀ ਸਾਹਿਬ ਭੇਜੋ ਮੈਨੂੰ ਪਾਕਿਸਤਾਨ ਬੰਬ ਲਾ ਕੇ। ਅੱਜ ਮੈਂ ਅਟਾਰੀ ਬਾਰਡਰ ਆਇਆ, ਮੈਨੂੰ ਜਾਣ ਨਹੀਂ ਦੇ ਰਹੇ। ਕਿਉਂ ਨਹੀਂ ਜਾਣ ਦੇ ਰਹੇ? ਬੜਾ ਵੱਡਾ ਸਵਾਲ ਹੈ ਕਿ ਸਾਡੇ ਦੇਸ਼ ਭਗਤੀ ਹੈ। ਮੈਂ ਕਹਿੰਦਾ ਭੇਜੋ। ਅੱਜ ਦੇਖੋ ਮੇਰੇ ਨਾਲ ਮੇਰੇ ਸ਼ਿਵ ਸੈਨਿਕ ਅਲੱਗ ਅਲੱਗ ਜਿਲਿਆਂ ਤੋਂ ਆਏ ਨੇ। ਗੰਡੋਤਰਾ ਜੀ ਅੰਮ੍ਰਿਤਸਰ ਬੈਠੇ ਨੇ, ਅੰਮ੍ਰਿਤਸਰ ਤੋਂ ਨੇ ਬਿੰਨੀ ਜੀ ਬੈਠੇ ਨੇ ਪਠਾਨਕੋਟ ਤੋਂ ਬਿੱਟਾ ਜੀ ਨੇ, ਅਮਰੀਕ ਜੀ ਨੇ ਗੁਰਦਾਸਪੁਰ ਤੋਂ ਬੰਟੀ ਜੀ ਨੇ। ਦੇਖੋ ਸ਼ੇਰਨੀਆਂ ਵੀ ਨਾਲ ਬੈਠੀਆਂ। ਸ਼ੇਰ ਨਾਲ ਕੌਣ ਹੁੰਦੇ ਆ? ਸ਼ੇਰਨੀਆਂ, ਬੱਬਰ ਸ਼ੇਰਨੀਆਂ। ਕਹਿੰਦੇ ਸਾਡੇ ਵੀ ਬੰਬ ਲਾਓ, ਅਸੀਂ ਵੀ ਉਡਾ ਦਾਂਗੇ ਪਾਕਿਸਤਾਨ। ਮੋਦੀ ਸਾਹਿਬ ਦੇਖੋ, 140 ਕਰੋੜ ਦੀ ਜਨਤਾ ਆਈ ਤੁਹਾਡੇ ਨਾਲ ਹੈ ਔਰ ਤੁਹਾਡਾ ਵਿਸ਼ਵਾਸ, ਤੁਹਾਡਾ ਪਿਆਰ ਹੈ ਇਹ ਸਿਰਫ ਜਨਤਾ ਨਾਲ। ਜਿਹੜੇ ਸ਼ੇਰ ਸ਼ੇਰਨੀਆਂ ਤਿਆਰ ਬੈਠੀਆਂ, ਕਦੋਂ ਭੇਜੋਗੇ ਮੋਦੀ ਸਾਹਿਬ? ਅਸੀਂ ਤੇ ਪਹੁੰਚ ਗਏ ਹਾਂ। ਕੱਲ ਸਿਮਰਨਜੀਤ ਸਿੰਘ ਮਾਨ ਦੀ ਇੱਕ ਗੱਲ ਤੁਸੀਂ ਸੁਣੀ ਹੋਊਗੀ ਪੱਤਰਕਾਰ ਸਾਹਿਬ ਨੇ, ਮਤਲਬ ਕਹਿੰਦਾ ਸੀ ਮੈਂ ਦੁੱਧ ਦੁੱਧ ਡਿੱਗਿਆ ਉਹਦਾ ਫੱਟ ਆਪਦੇ ਪਹੁੰਚਿਆ ਕੋਈ ਨਹੀਂ, ਨਾ ਸਿਮਰਨਜੀਤ ਸਿੰਘ ਮਾਨ ਪਹੁੰਚਿਆ, ਸ਼ੇਰ ਤੇ ਫਿਰ ਵੀ ਪਹੁੰਚ ਗਏ, ਨਾ ਉਹਦਾ ਫਰੂਟ ਫਰੂਟ ਮੈਂ ਉਹਨੂੰ ਦੁਬਾਰਾ ਪੈਕ ਕਰਾ ਕੇ ਭੇਜ ਦਿੰਦਾ ਕਿ ਖਾਓ ਜੀ ਤੁਸੀਂ ਬੈਠ ਕੇ, ਨਾਲ ਦਵਾਈਆਂ ਭੇਜਾਂਗਾ, ਆਪਣੇ ਦਿਮਾਗ ਦਾ ਜਿਹੜਾ ਇਲਾਜ ਕਰਾਵੇ, ਸਾਈਕੋ ਡਾਕਟਰ ਨੂੰ ਦਿਖਾਵੇ, ਕਿਉਂਕਿ ਅਸੀਂ ਤੇ ਉਹ ਦੇਸ਼ ਭਗਤ ਹਾਂ ਜਿਹੜੀ ਆਪਣੀ ਜਾਨ ਹਥੇਲੀ ਤੇ ਲੈ ਕੇ ਘੁੰਮਦੇ ਹਾਂ, ਅਸੀਂ ਪਰਵਾਹ ਨਹੀਂ ਕਰਦੇ, ਅਸੀਂ ਬੱਬਰ ਸ਼ੇਰ ਹਾਂ। ਮੋਦੀ ਸਾਹਿਬ ਫਿਰ ਬੇਨਤੀ ਕਰਦੇ ਆ ਦੇਸ਼ ਭਗਤ ਤੇ ਕਿ ਅਸੀਂ ਅੰਮ੍ਰਿਤਸਰ ਆਏ ਹਾਂ ਅਟਾਰੀ ਬਾਰਡਰ ਤੇ, ਸਾਡੇ ਲਾ ਦਿਓ ਬੰਬ, ਅਸੀਂ ਪਾਕਿਸਤਾਨ ਉਡਾ ਦਈਏ।
ਜੈਕਾਰਾ ਵੀਰ ਬਜਰੰਗੇ। ਹਰ ਮਹਾਦੇਵ। भारत माता की जय। भारत माता की जय। देश के गद्दारों को
गोली मारो सालों को।
देश के गद्दारों को
गोली मारो सालों को।
पाकिस्तान मुर्दाबाद।
मुर्दाबाद, मुर्दाबाद।
पाकिस्तान हाय हाय।
ਹਾਏ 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 ਹਾਏ।
ਸਰ, ਪਾਕਿਸਤਾਨ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਜਿਸ ਦੇਸ਼ ਦਾ ਨਾਮੋ ਨਿਸ਼ਾਨ ਖਤਮ ਹੋਣ ਲੱਗਾ ਹੈ, ਪਾਕਿਸਤਾਨ ਦਾ ਨਾਮੋ ਨਿਸ਼ਾਨ ਖਤਮ ਹੋਣ ਲੱਗਾ ਹੈ, ਉਹਨੂੰ ਮੈਸੇਜ ਨਹੀਂ ਹੈ। ਇਹ ਤੇ ਮੋਦੀ ਸਾਹਿਬ ਨੂੰ ਮੈਂ ਕਹਿੰਦਾ ਕਿ ਹਿੰਦੁਸਤਾਨ ਤੁਹਾਡੇ ਜਿਹੜੇ ਹਿੰਦੁਸਤਾਨੀ ਤੁਹਾਡੇ ਭਰਾ, ਤੁਹਾਡੇ ਪੁੱਤਰ ਜਿਹੜੇ ਇਹ ਚਾਹੁੰਦੇ ਨੇ ਕਿ ਤੁਸੀਂ ਜਲਦ ਤੋਂ ਜਲਦ ਪਾਕਿਸਤਾਨ ਨੂੰ ਖਤਮ ਕਰ ਦਿਓ। ਬਸ ਮੈਂ ਤੇ ਇੱਕੋ ਚੀਜ਼ ਕਹਾਂਗਾ ਕਿ ਪਾਕਿਸਤਾਨ ਦਾ ਸਫਾਇਆ ਕਰ ਦਿਓ, ਕਿਉਂਕਿ ਪਾਕਿਸਤਾਨ ਦਾ ਨਾਮੋ ਨਿਸ਼ਾਨ ਮਿਟਣਾ ਚਾਹੀਦਾ ਹੈ, ਕਿਉਂਕਿ ਅੱਤਵਾਦ ਪਾਕਿਸਤਾਨ ਦੇ ਵਿੱਚ ਹੈ ਔਰ ਇਹ ਅੱਤਵਾਦ ਮੋਦੀ ਸਾਹਿਬ ਖਤਮ ਕਰੋ। ਦਿਓ ਆਰਡਰ ਆਪਣੀ ਫੌਜ ਨੂੰ, ਦਿਓ ਆਰਡਰ ਸ਼ਿਵ ਸੈਨਿਕਾਂ ਨੂੰ, ਭੇਜੋ ਬਾਰਡਰ ਤੇ ਬੰਬ ਲਾ ਕੇ ਸ਼ਿਵ ਸੈਨਿਕਾਂ ਨੂੰ, ਜਿਹੜਾ ਇਹ ਪਾਕਿਸਤਾਨ ਦਾ ਸਫਾਇਆ ਕਰ ਦੇਣ।